ਹੈਲੋ ਦੋਸਤੋ, ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆ ਰਹੇ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਹਰ ਤਰ੍ਹਾਂ ਦੀ ਨਵੀਂ ਨਵੀਆਂ ਤੇ ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅੱਜ ਦੀ ਵੀਡੀਓ ਜੋ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ, ਉਹ ਹੈ P M ਕਿਸਾਨ ਦੀ ਅਠਾਰ੍ਹਵੀਂ ਕਿਸ਼ਤ ਤੇ ਰੁਕੀਆਂ ਹੋਈਆਂ ਕਿਸ਼ਤਾਂ ਵਾਲੇ ਵੀ ਕਰੋ ਇਹ ਜ਼ਰੂਰੀ ਕੰਮ, ਸੌ ਪਰਸੈਂਟ ਮਿਲੇਗਾ। ਜਿਨ੍ਹਾਂ ਦੀ ਇਹ ਕਿਸ਼ਤ ਨਹੀਂ ਆ ਰਹੀ, ਉਹਨਾਂ ਨੂੰ ਸੌ ਪਰਸੈਂਟ ਮਿਲੇਗਾ ਲਾਭ। ਕੇ ਵਾਈ ਸੀ ਤੇ ਲੈਂਡ ਸੀਡਿੰਗ ਬਾਰੇ ਗੱਲ ਕਰਾਂਗੇ ਤੇ ਇਹਨਾਂ ਖਾਤਿਆਂ ਵਿੱਚ ਸਭ ਤੋਂ ਪਹਿਲਾਂ ਜੋ ਵੀ ਤੁਹਾਡੇ ਕੰਮ ਹਨ ਉਹ ਦੱਸਾਂਗੇ ਕਿਉਂ ਤੁਹਾਡੀ ਕਿਸ਼ਤ ਰੁਕੀ ਹੋਈ ਹੈ। ਤਾਂ ਚਲੋ ਵੀਡੀਓ ਸ਼ੁਰੂ ਕਰਦੇ ਹਾਂ ਅੱਜ ਦੀ ਆਪਾਂ। ਵੀਡੀਓ ਵਿੱਚ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ, ਜੋ ਇਹ ਸੈਂਟਰ ਗੌਰਮੈਂਟ ਵੱਲੋਂ ਜੋ ਸਕੀਮ ਸ਼ੁਰੂ ਕੀਤੀ ਗਈ ਸੀ, ਦੋ ਹਜ਼ਾਰ ਵਾਲੀ ਕਿਸ਼ਤ, ਜੋ ਕਿਸਾਨਾਂ ਨੂੰ ਹਰ ਸਾਲ ਛੇ ਹਜ਼ਾਰ ਰੁਪਈਆ ਕਿਸ਼ਤ, ਤਿੰਨ ਕਿਸ਼ਤਾਂ ਦੇ ਵਿੱਚ ਦੋ ਦੋ ਹਜ਼ਾਰ ਰੁਪਈਆ ਕਰਕੇ ਜੋ ਕਿਸ਼ਤ ਆਉਂਦੀ ਸੀਗੀ, ਅਤੇ ਜਿਹੜੇ ਕਿਸਾਨਾਂ ਦੀ ਇਹ ਕਿਸ਼ਤ ਬੰਦ ਹੋ ਚੁੱਕੀ ਹੈ, ਆਪਾਂ ਉਹਨਾਂ ਬਾਰੇ ਇਹ ਜੋ ਅੱਜ ਗੱਲ ਕਰਾਂਗੇ। ਤਾਂ ਆਉਣ ਵਾਲੀ ਜੋ ਕਿਸ਼ਤ ਹੈ ਉਹ ਪੰਜ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਜਾਰੀ ਕੀਤੀ ਜਾਵੇਗੀ। ਠੀਕ ਹੈ, ਆਉਣ ਵਾਲੀ ਜੋ ਕਿਸ਼ਤ ਹੈ ਉਹ ਪੰਜ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਜੋ ਹੈ ਉਹ ਜਾਰੀ ਕੀਤੀ ਜਾਵੇਗੀ। ਤਾਂ ਜਿਨ੍ਹਾਂ ਕਿਸਾਨਾਂ ਦੀ, ਭੈਣ ਭਰਾਵਾਂ ਦੀ ਇਹ ਕਿਸ਼ਤ ਨਹੀਂ ਆ ਰਹੀ, ਤਾਂ ਜਿਹੜੀ ਗਲਤੀ ਕਰਕੇ ਉਹਨਾਂ ਦੀ ਕਿਸ਼ਤ ਰੁਕੀ ਹੋਈ ਹੋਈ ਹੈ, ਆਪਾਂ ਉਹਨਾਂ ਨੂੰ ਸਹੀ ਕਰਨ ਦੇ ਤਰੀਕੇ ਬਾਰੇ ਅੱਜ ਜਾਣਾਂਗੇ। ਇਸ ਵਿੱਚ ਚਾਰ ਜੋ ਗੱਲਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਜੋ ਹੈ ਉਹ ਹੈ K Y C, E K Y C complete ਕਰੋ। ਇਹ ਜਿਹੜੀ K Y C ਹੈ, ਤੁਸੀਂ ਖੁਦ, ਜਿਨ੍ਹਾਂ ਨੂੰ ਇਸ ਚੀਜ਼ ਵੈਬਸਾਈਟ ਬਾਰੇ ਨੌਲੇਜ ਹੈ, ਜਾਣਕਾਰੀ ਹੈ, ਉਹ ਖੁਦ ਆਪਣੇ ਮੋਬਾਇਲ 'ਤੇ ਜਾਂ ਕੰਪਿਊਟਰ 'ਤੇ ਇਸ ਵੈਬਸਾਈਟ 'ਤੇ ਜਾ ਕੇ ਮੋਬਾਇਲ ਨਾਲ ਕਨੈਕਟ ਕਰਕੇ O T P ਨਾਲ ਇਸ ਨੂੰ ਜੋ ਹੈ ਕੰਪਲੀਟ ਕਰ ਸਕਦੇ ਹਾਂ, ਸਹੀ ਕਰ ਸਕਦੇ ਹਾਂ, ਜਾਂ ਸੀ ਐਸ ਸੀ ਸੈਂਟਰ ਵਿੱਚ ਜਾ ਕੇ ਬਾਇਓਮੈਟ੍ਰਿਕ ਨਾਲ ਤੁਸੀਂ ਆਪਣੀ K Y C complete ਕਰ ਸਕਦੇ ਹੋ। ਅਤੇ ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਜਿਨ੍ਹਾਂ ਦੀ K Y C complete ਹੈ ਪਰ ਆਧਾਰ ਸੀਡਿੰਗ ਨਹੀਂ ਹੈ। ਆਧਾਰ ਸੀਡਿੰਗ ਮਤਲਬ ਸਮਝਦੇ ਹੋ ਤੁਸੀਂ, ਜਿਨ੍ਹਾਂ ਦਾ ਆਧਾਰ ਆਪਣੇ ਬੈਂਕ ਨਾਲ ਅਟੈਚ ਨਹੀਂ ਹੈ, ਉਹ ਆਪਣਾ ਬੈਂਕ ਵਿੱਚ ਜਾ ਕੇ ਆਧਾਰ ਖਾਤਾ ਅਟੈਚ ਕਰਾਉਣ, ਜਿਸ ਨਾਲ ਜਿਹੜੇ ਖਾਤੇ ਵਿੱਚ ਤੁਹਾਡੀ ਇਹ ਕਿਸ਼ਤ ਆਉਂਦੀ ਹੈ ਉਸ ਖਾਤੇ ਦੇ ਨਾਲ। ਕਈ ਵਾਰ ਕੀ ਹੁੰਦਾ ਹੈ, ਆਪਣਾ ਆਧਾਰ ਕਾਰਡ ਅਟੈਚ ਨਹੀਂ ਹੁੰਦਾ, ਇਸੇ ਕਰਕੇ ਕਿਸ਼ਤ ਰੁਕੀ ਹੁੰਦੀ ਹੈ ਕੇ ਵਾਈ ਸੀ ਕੰਪਲੀਟ ਹੋਣ ਦੇ ਬਾਅਦ ਵੀ। ਤਾਂ ਤੀਜੀ, ਤੁਹਾਡੇ ਖਾਤੇ ਵਿੱਚ ਜੋ ਪ੍ਰੋਬਲਮ ਹੈ ਉਹ ਕਿਸੇ ਹੋਰ ਤਰ੍ਹਾਂ ਦੀ ਅਪਡੇਟ, ਜਿਵੇਂ ਕੋਈ ਪੈਨ ਕਾਰਡ ਜਾਂ ਤੁਹਾਡਾ ਕੋਈ ਮੋਬਾਇਲ ਨੰਬਰ ਪ੍ਰੋਪਰ ਜਿਹੜਾ ਤੁਹਾਡਾ ਪਹਿਲਾਂ ਕੋਈ ਹੋਰ ਦਿੱਤਾ ਹੁੰਦਾ, ਬਾਅਦ ਤੁਸੀਂ ਚੇਂਜ ਕਰ ਲੈਂਦੇ ਹੋਗੇ, ਜਾਂ ਕੁਛ ਵੀ ਇੱਦਾਂ ਦਾ ਹੈਗਾ, ਉਹ ਤੁਹਾਡੇ ਸਹੀ ਨਹੀਂ ਹੁੰਦਾ ਤੁਹਾਡੇ ਬੈਂਕ ਖਾਤੇ ਵਿੱਚ, ਉਸ ਚੀਜ਼ ਨੂੰ ਅਪਡੇਟ ਕਰੋ, ਸਹੀ ਕਰੋ। ਚੌਥਾ ਚੌਥੀ ਜੋ ਹੈ land seeding record no show। ਜੋ ਲੈਂਡ ਸੀਡਿੰਗ ਦਾ ਰਿਕਾਰਡ ਹੈ ਵੀ ਜੋ ਤੁਸੀਂ ਆਪਣੇ ਫਰਦ ਜਾਂ ਫਾਰਮ ਦੇ ਵਿੱਚ ਜੋ ਤੁਸੀਂ ਲੈਂਡ ਸੀਡਿੰਗ ਆ ਉਹ ਤੁਹਾਡੇ ਰਿਕਾਰਡ ਦੇ ਵਿੱਚ ਸ਼ੋਅ ਨਹੀਂ ਕਰਦੀ, ਉਸ ਚੀਜ਼ ਨੂੰ ਤੁਸੀਂ ਆਪਣੇ ਸੀ ਵਾਈ ਸੀ ਸੈਂਟਰ ਦੇ ਵਿੱਚ ਜਾ ਕੇ ਸਹੀ ਕਰਵਾਓ, ਠੀਕ ਹੈ। ਅਤੇ ਤੁਸੀਂ ਇਸ ਚੀਜ਼ ਨੂੰ ਸਾਡੇ ਰਾਹੀਂ ਵੀ ਸਹੀ ਕਰਵਾ ਸਕਦੇ ਹੋ। ਉਹ ਨੰਬਰ ਅਸੀਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਨੜਿਨਵੇਂ ਅੱਠ ਸੌ ਪਚਾਸੀ ਇਕਵੰਜਾ ਛੇ ਸੌ ਸੈਂਤੀ, ਇਹ ਸਾਡਾ ਕੰਟੈਕਟ ਨੰਬਰ ਹੈ। WhatsApp number ਬਿਆਸੀ ਛੇ ਸੌ ਬਿਆਲੀ ਚੁਰੰਜਾ ਜ਼ੀਰੋ ਸੱਤਰ, ਇਸ ਨੰਬਰ 'ਤੇ ਤੁਸੀਂ WhatsApp 'ਤੇ ਆਪਣੇ ਡਾਕੂਮੈਂਟ ਵਗੈਰਾ ਭੇਜ ਕੇ ਅਤੇ ਦੂਸਰੇ ਨੰਬਰ 'ਤੇ ਸਾਡੇ ਨਾਲ ਗੱਲ ਕਰਕੇ, ਕੰਟੈਕਟ ਕਰਕੇ ਵੀ ਤੁਸੀਂ ਇਸ ਚੀਜ਼ ਨੂੰ ਜੋ ਹੈ ਸਹੀ ਕਰਵਾ ਸਕਦੇ ਹੋ। ਤਾਂ ਇਸ ਤੋਂ ਇਲਾਵਾ ਹੋਰ ਨਵੀਆਂ ਅਤੇ ਤਾਜ਼ਾ ਅਪਡੇਟ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਤੇ ਲਾਸਟ ਥਿੰਗ, ਇੱਕ ਗੱਲ ਹੋਰ, ਫੋਨ ਨੰਬਰ ਨੂੰ ਅਪਡੇਟ ਜ਼ਰੂਰ ਕਰੋ। ਜੋ ਤੁਹਾਡਾ ਨੰਬਰ ਹੈ ਉਹ ਜੇ ਤੁਹਾਡਾ ਪਹਿਲਾਂ ਕੋਈ ਹੋਰ ਸੀ, ਹੁਣ ਤੁਸੀਂ ਹੋਰ ਨੰਬਰ ਯੂਜ਼ ਕਰ ਰਹੇ ਹੋ, ਤਾਂ ਤੁਸੀਂ ਇਹ ਨੰਬਰ ਨੂੰ ਆਪਣੇ ਇਹ ਸੀ ਵਾਈ ਸੈਂਟਰ ਦੇ ਵਿੱਚ ਜਾ ਕੇ ਜ਼ਰੂਰ ਅਪਡੇਟ ਕਰੋ, ਤਾਂ ਕਿ ਤੁਹਾਡੀਆਂ ਰੁਕੀਆਂ ਹੋਈਆਂ ਕਿਸ਼ਤਾਂ ਜਿਸ ਦਾ ਤੁਸੀਂ ਲਾਭ ਨਹੀਂ ਲੈ ਪਾ ਰਹੇ ਉਹ ਲੈ ਸਕੋ। ਧੰਨਵਾਦ।